ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਅਚਲ ਸਾਹਿਬ ਵਿਖੇ ਅਤੇ ਉਸ ਤੋਂ ਬਾਅਦ ਅਚਲੇਸ਼ਵਰ ਧਾਮ, ਜਿੱਥੇ ਤੇਵੀਂ ਤੇਤੀ ਕਰੋੜ ਦੇਵੀ ਦੇਵਤਿਆਂ ਨੇ ਇੱਥੇ ਹਾਜ਼ਰੀ ਭਰੀ ਸੀ, ਉੱਥੇ ਉਸ ਜਗ੍ਹਾ ਦੇ ਉੱਤੇ ਅੱਜ ਸੁਖਜਿੰਦਰ ਸਿੰਘ ਜੀ ਰੰਧਾਵਾ, ਸਾਬਕਾ ਕੇਂ- ਜੇਲ੍ਹ ਮੰਤਰੀ ਪੰਜਾਬ, ਇੱਥੇ ਪਹੁੰਚੇ ਨੇ ਔਰ ਇਲੈਕਸ਼ਨ ਦਾ ਜਿਹੜਾ ਆਗਾਜ਼ ਕੀਤਾ। ਆਪਾਂ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ Dainik Savera ਦੇ।
ਅੱਜ ਬੜੀ ਪਵਿੱਤਰ ਜਗ੍ਹਾ ਜਿੱਥੇ ਆਪਾਂ ਖੜੇ ਹਾਂ, ਸ਼ਿਵਜੀ ਮਹਾਰਾਜ ਦੀ ਔਰ ਤੇਤੀ ਹਜ਼ਾਰ ਕਰੋੜ ਦੇਵੀ ਦੇਵਤਿਆਂ ਦਾ ਇੱਥੇ ਆਗਮਨ ਹੋਇਆ ਔਰ ਇਸ ਹਿੰਦੁਸਤਾਨ ਦੀ ਧਰਤੀ ਨੂੰ ਭਾਗ ਲਾਏ। ਤੇ ਨਾਲ ਹੀ ਗੁਰੂ ਨਾਨਕ ਸਾਹਿਬ ਜਦੋਂ ਆਏ ਨੇ, ਸਿੱਧਾਂ ਨਾਲ ਗੋਸ਼ਟੀ ਕਰਕੇ ਔਰ ਬਹੁਤ ਉਹਨਾਂ ਨੇ ਅਪਾਰ ਕਿਰਪਾ ਕੀਤੀ। ਔਰ ਇਹ ਹਿੰਦੂ ਸਿੱਖ ਭਾਈਚਾਰਕ ਦੀ ਇੱਕ ਸਾਂਝ ਹੈ ਕਿ ਇੱਕ ਪਾਸੇ ਗੁਰਦੁਆਰਾ ਸਾਹਿਬ, ਦੂਜੇ ਪਾਸੇ ਸ਼ਿਵਜੀ ਮਹਾਰਾਜ ਦਾ ਮੰਦਿਰ। ਇਹ ਹਿੰਦੁਸਤਾਨ ਦੀ ਬਹੁਤ ਵੱਡੀ ਪ੍ਰਤੀਕ ਹੈ ਸਾਡੇ, ਖਾਸ ਕਰਕੇ ਗੁਰਦਾਸਪੁਰ ਡਿਸਟ੍ਰਿਕਟ ਔਰ ਪੂਰੇ ਪੰਜਾਬ ਦਾ ਔਰ ਪੂਰੇ ਹਿੰਦੁਸਤਾਨ ਦਾ ਇੱਕ ਧਾਰਮਿਕ ਸਥਾਨ ਹੈ ਔਰ ਵਰਲਡ ਦੇ ਵਿੱਚ ਸਾਡੇ ਇਸ ਅਹ, ਜਗ੍ਹਾ ਦਾ ਜਿਹੜਾ ਇਤਿਹਾਸ ਲਿਖਿਆ। ਤੇ ਅੱਜ ਮੈਨੂੰ ਅਹ, ਬਾਜਵਾ ਸਾਹਿਬ, ਅਸੀਂ ਸਾਰੇ ਇੱਥੇ ਮੱਥਾ ਟੇਕਣਾ ਹੈ, ਨਤਮਸਤਕ ਹੋਣਾ ਹੈ ਕਿ ਵਾਹਿਗੁਰੂ ਕਿਰਪਾ ਕਰੀ, ਮਿਹਰ ਕਰ, ਪੰਜਾਬ ਨੂੰ ਤਰੱਕੀ ਵਾਲੇ ਰਸਤੇ ਤੇ ਲੈ ਕੇ ਜਾਈਏ, ਪੰਜਾਬ 'ਚ ਨਸ਼ੇ ਖਤਮ ਕਰਨ ਦੀ ਗੱਲ ਕਰੀਏ, ਪੰਜਾਬ 'ਚ ਜਿਹੜਾ ਅਹ, ਅੱਜ ਕੱਲ੍ਹ ਟੈਰਰਿਜ਼ਮ ਜਾਂ ਜਿਹੜੇ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ, ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਇਹਨੂੰ ਮਜ਼ਬੂਤ ਕਰੀਏ, ਪੰਜਾਬ ਦੀ ਇੰਡਸਟਰੀ ਜਿਹੜੀ ਖਤਮ ਹੋ ਗਈ, ਖਾਸ ਕਰਕੇ ਬਟਾਲਾ ਦੀ ਇੰਡਸਟਰੀ। ਕਦੀ ਬਟਾਲਾ ਵਰਲਡ ਦੇ ਨਕਸ਼ੇ ਦੇ ਉੱਤੇ ਹੁੰਦਾ ਸੀ, ਉਹੀ ਬਟਾਲਾ ਅੱਜ ਟੋਟਲ ਇੰਡਸਟਰੀ ਬੰਦ ਹੈ। ਇਹਨੂੰ ਇਹੋ ਜਿਹਾ ਕੋਈ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾਈਏ ਕਿ ਪੂਰੇ ਹਿੰਦੁਸਤਾਨ 'ਚ ਜਿਵੇਂ ਪਹਿਲੇ ਬਟਾਲਾ ਸੀ, ਉੱਦਾਂ ਦਾ ਬਟਾਲਾ ਫਿਰ।
ਜੇ ਗੱਲ ਕੀਤੀ ਜਾਵੇ ਮੁੱਦਿਆਂ ਦੀ ਤੇ ਇਲੈਕਸ਼ਨ ਦੇ ਵਿੱਚ ਕਿਹੜੇ ਮੁੱਦੇ ਰਹਿਣ?
ਵੇਖੋ, ਇਲੈਕਸ਼ਨ ਦੇ ਵਿੱਚ ਮੁੱਦੇ ਮੈਂ ਪਹਿਲਾਂ ਤਾਂ ਇਹੀ ਪੁੱਛਣਾ ਚਾਹੁੰਦਾ ਕਿ ਇੱਕ bjp ਆ, ਇੱਕ ਆਮ ਆਦਮੀ ਪਾਰਟੀ ਆ, ਅਕਾਲੀ ਦਲ ਤਾਂ ਵਿਚਾਰਾ ਵੈਸੇ ਹੀ ਆਖਰੀ ਸਮਾਂ ਤੇ ਤੁਰਿਆ ਫਿਰਦਾ। ਤੇ ਇਹਦੇ 'ਚ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਬਟਾਲੇ ਦੇ ਵਿੱਚ ਆ ਜਿਹੜੀ ਸੜਕ ਬਣ ਰਹੀ ਹੈ, ਇਹ congress ਦੇ ਟਾਈਮ 'ਚ ਬਾਜਵਾ ਸਾਹਿਬ ਤੇ ਅਸੀਂ ਜਿਹੜੀ ਬਾਬਾ ਬਕਾਲਾ ਤੋਂ ਇਹ ਡੇਰਾ ਬਾਬਾ ਨਾਨਕ ਤੱਕ, ਇਹ ਸਾਡੀ ਗਵਰਨਮੈਂਟ ਵੇਲੇ ਪਾਸ ਹੋਈ ਔਰ ਮੇਰਾ ਖਿਆਲ ਹੈ ਕਿ ਸਭ ਤੋਂ ਵੱਧ ਜੇ ਕੰਪਨਸੇਸ਼ਨ ਮਿਲੀ ਹੈ ਤੇ ਸਾਡੇ ਇਸ ਸੜਕ ਦੇ ਉੱਤੇ ਮਿਲੀ, ਕਿਉਂਕਿ ਅਸੀਂ ਇੰਨਾ ਕੁ ਜ਼ੋਰ ਲਾਇਆ। ਉਸ ਵੇਲੇ ਦੇ ਚੇਅਰਮੈਨ ਸੀਗੇ, ਉਹਨਾਂ ਨੂੰ ਹੀ ਆਪ ਜਾ ਕੇ ਮਿਲੇ, ਮੈਂ ਤੇ ਬਾਜਵਾ ਸਾਹਿਬ ਦੋਨੋਂ ਹੀ ਗਏ ਸੀ ਕਿ ਇਹ ਨਾ ਹੋਵੇ ਕਿ ਕਿਸਾਨਾਂ ਨੂੰ ਕੰਪਨਸੇਟ ਕਰ ਕਰੋ ਤੇ ਉਹਨਾਂ ਦੀਆਂ ਜ਼ਮੀਨਾਂ ਮਹਿੰਗੇ ਭਾਅ ਵਾਲੀਆਂ ਜਿਹੜੀਆਂ ਸਸਤੇ ਭਾਅ ਜਾਣ। ਉਹਦੇ 'ਚ ਕੋਈ ਸ਼ਿਕਾਇਤ ਨਹੀਂ ਆਈ ਔਰ ਪੂਰੀ ਰੇਟ ਦਿੱਤੇ ਗਏ। ਦੂਸਰੀ ਚੀਜ਼, ਬਟਾਲਾ ਦੇ ਵਿੱਚ ਜੋ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਡਿਵੈਲਪਮੈਂਟ ਕਰ ਗਿਆ, ਉਹਦੇ ਬਾਅਦ ਪੱਚੀ ਮਹੀਨਿਆਂ 'ਚ ਇੱਕ ਰੁਪਈਆ ਨਹੀਂ ਆਇਆ। ਔਰ ਇਹ ਜਿਹੜੀ ਝਾੜੂ ਪਾਰਟੀ ਜਾਂ ਬੋਕਰ ਪਾਰਟੀ ਹੈ, ਇਹ ਇਹ ਨਹੀਂ ਕਹਿ ਸਕਦੀ ਕਿ ਅਸੀਂ ਆਹ ਕੰਮ ਜਿਹੜਾ ਇਹ ਕੀਤਾ। ਇਹ ਜ਼ਰੂਰ ਹੋ ਗਈ ਹੈ, ਤੁਸੀਂ ਆਪ ਵੇਖ ਸਕਦੇ ਹੋ, ਇਹਨਾਂ ਕੰਮ ਬੰਦ ਕੀਤੇ ਨੇ, ਕੰਮ ਚਲਾਏ ਨਹੀਂ। ਅਗਲੇ ਪਾਸੇ ਜੇ ਚਲੇ ਜਾਈਏ ਇੰਡਸਟਰੀ ਜਾਂ ਹੋਰ, ਤੇ ਇਹ ਜਿਹੜੀਆਂ ਚੀਜ਼ਾਂ ਨੇ, ਇੱਕ ਹੀ ਮੈਂ ਲੈ ਕੇ ਆਇਆ ਸੀ ਬਟਾਲਾ ਦਾ ਜਿਹੜੀ ਸ਼ੂਗਰ ਮਿਲ ਆ, ਇਹ ਜੇ ਦੇਣ ਹੈ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਹੈ, ਕਿਉਂਕਿ ਮੈਂ ਜਦੋਂ ਮੰਤਰੀ ਬਣੇ, ਮੈਨੂੰ ਪਹਿਲੇ ਦਿਨ ਹੀ ਕਹਿੰਦੇ ਗੱਲ ਸੁਣ ਲਾ, ਜੇ ਤੇ ਮਿਲ ਬਣ ਗਈ, ਆਪਾਂ ਦੋਵੇਂ ਬਚਾਂਗੇ। ਤੇ ਵਾਕਿਆ ਹੀ ਜਿਹੜੀ ਇਹਨਾਂ ਨੇ ਗੱਲ ਕੀਤੀ, ਮੈਂ ਮੰਦਿਰ 'ਚ ਖੜਾ, ਜੋ ਗੱਲ ਕੀਤੀ ਅਸੀਂ ਦੋਵੇਂ ਜਿੱਤ ਗਏ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਅੱਜ ਅੱਜ ਸ਼ੂਗਰ ਮਿਲ ਚੱਲਣੀ ਚਾਹੀਦੀ, ਕਿਉਂ ਕਿਉਂ ਪਈ ਹੈ? ਕਿਉਂ ਅਜੀਤ ਅਖਬਾਰਾਂ 'ਚ ਖਬਰਾਂ ਲੱਗ ਰਹੀਆਂ, ਜਿਹੜਾ ਇੱਥੋਂ ਦਾ ਸਿਟਿੰਗ ਐਮ ਐਲ ਏ ਆ, ਕਿਉਂ ਕਿਉਂ ਨਹੀਂ ਇਹ ਚੱਲੀਆਂ? ਉੱਥੇ ਲਾਇਆ ਸੀ ਐਨ ਜੀ ਪਲਾਂਟ, ਮੈਂ ਗੈਸ ਦਾ ਪਲਾਂਟ ਲਾ ਕੇ ਗਿਆ, ਉਹ ਕਿਉਂ ਨਹੀਂ ਅਜੇ ਤੱਕ ਚੱਲਿਆ? ਕਿਉਂ ਕਲਾਨੌਰ ਦਾ ਜਿਹੜਾ ਗੰਨਾ ਖੋਜ ਕੇਂਦਰ ਕਿਉਂ ਆਮ ਆਦਮੀ ਪਾਰਟੀ ਨੇ ਬੰਦ ਕੀਤਾ? ਕਿਉਂ ਨਹੀਂ ਅਸੀਂ ਹਿੰਦੁਸਤਾਨ ਦੀ ਪਾਰਟੀ ਨੂੰ ਮੈਂ ਪੁੱਛਣਾ ਚਾਹੁੰਦਾ bjp ਨੂੰ ਕਿ ਯਾਰ ਅੱਜ ਤੱਕ ਤੁਸੀਂ ਰੋਜ਼ਗਾਰ ਦੀ ਗੱਲ ਨਹੀਂ ਕਰਦੇ। ਪ੍ਰਧਾਨ ਮੰਤਰੀ ਦੀ ਕਦੀ ਸਟੇਟਮੈਂਟ ਨਹੀਂ ਹੈਗੀ ਕਿ ਰੋਜ਼ਗਾਰ ਕਿਵੇਂ ਖਤਮ ਦਿੱਤਾ ਜਾਏਗਾ, ਬੇਰੁਜ਼ਗਾਰੀ ਕਿਵੇਂ ਖਤਮ ਕੀਤੀ ਜਾਏਗੀ, ਜਿਹੜੀ ਗਰੀਬੀ ਰੇਖਾ ਤੋਂ ਥੱਲੇ ਦੁਨੀਆ ਤੁਰੀ ਜਾਂਦੀ ਹੈ, ਗਰੀਬੀ ਕਿਵੇਂ ਖਤਮ ਕੀਤੀ ਜਾਏਗੀ। ਇਹ ਤਾਂ ਪ੍ਰਧਾਨ ਮੰਤਰੀ ਦੀ ਕਦੀ ਸਟੇਟਮੈਂਟ, ਕਦੀ ਪ੍ਰਧਾਨ ਮੰਤਰੀ ਇਹਦੇ ਤੇ ਨਹੀਂ ਬੋਲੇ ਕਿ ਪਾਕਿਸਤਾਨ ਦੇ ਨਾਲ ਸਾਡੇ ਕੀ ਰਿਲੇਸ਼ਨ ਨੇ, ਚਾਈਨਾ ਵਾਲੇ ਕਿਉਂ ਸਾਡੇ ਦੇਸ਼ 'ਚ ਡੇ ਬਾਈ ਡੇ ਅੰਦਰ ਆ ਰਹੇ ਨੇ। ਇਹ ਚੀਜ਼ਾਂ ਤੇ ਨੈਸ਼ਨਲ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਹੈ ਕਿ ਯਾਰ ਇੱਕ ਦੂਜੇ ਤੇ ਐਲੀਗੇਸ਼ਨ ਲਾਉਂਦੇ। ਫਿਰ ਦਸ ਸਾਲ ਦੀ ਸਰਕਾਰ ਹੈ ਉਹਨਾਂ ਦੀ, ਤੇ ਦਸਾਂ ਸਾਲਾਂ 'ਚ ਉਹਨਾਂ ਨੇ ਕੀਤਾ ਕੀ ਆ? ਪਹਿਲਾਂ ਆਇਆ ਕਿ ਇਹ ਹੋਏਗਾ ਸਾਡਾ ਚੋਣ ਮੈਨੀਫੈਸਟੋ ਜਿਹੜਾ ਦੋ ਹਜ਼ਾਰ ਚੌਦਾਂ 'ਚ ਹੈ, ਦੋ ਹਜ਼ਾਰ ਉੱਨੀ 'ਚ ਹੈ ਸੰਕਲਪ ਪੱਤਰ, ਹੁਣ ਕਹਤਾ ਮੋਦੀ ਦੀ ਗਰੰਟੀ। ਉਹ ਪਹਿਲਾਂ ਭਰਾ ਉਹ ਤੇ ਜਿਹੜਾ ਸੰਕਲਪ ਜਿਹੜੀ ਸਹੁੰ ਖਾਧੀ ਸੀ ਉਹਦੇ ਤੇ ਤੇ ਬੋਲੋ। ਇਹ ਕਰਕੇ ਸਾਰੀਆਂ ਚੀਜ਼ਾਂ ਲੋਕਾਂ ਕੋਲ ਮੁੱਦੇ ਲੈ ਕੇ ਜਾਵਾਂਗੇ। congress ਨੇ ਹਮੇਸ਼ਾ ਦੇਸ਼ ਦੀ ਏਕਤਾ ਔਰ ਅਖੰਡਤਾ ਔਰ ਜਿਹੜੀ ਆਜ਼ਾਦੀ ਨੂੰ ਬਰਕਰਾਰ ਰੱਖਣ ਦੀ ਸਹੁੰ ਖਾਧੀ ਆ, ਇਹ ਅਸੀਂ ਕਰਾਂਗੇ।
ਜੇ ਗੱਲ ਕੀਤੀ ਜਾਵੇ ਤੇ ਜਿਸ ਤਰ੍ਹਾਂ ਸਨੀ ਦਿਓਲ ਜੀ ਆਏ, ਉਹ ਪੰਜ ਸਾਲ ਬਿਲਕੁਲ ਵਿੱਚ ਏਰੀਏ ਦੇ ਵਿੱਚ ਆਏ ਨਹੀਂ, ਲੋਕਾਂ ਦੇ ਸਨਮੁਖ ਹੀ ਨਹੀਂ ਹੋਏ।
ਨਹੀਂ, ਉਹ ਤੇ ਉਹਦੇ ਨਲਕੇ ਹੀ ਪੁੱਟਦਾ ਰਿਹਾ ਜਾਂ ਢਾਈ ਕਰੋੜ ਦਾ ਹਾਥੀ ਦੱਸਦਾ ਰਿਹਾ।
ਤੇ ਦੂਸਰੀ ਗੱਲ ਇਹ ਜਿਸ ਤਰ੍ਹਾਂ ਸਾਡਾ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਕੰਢੀ ਏਰੀਆ ਵਾ, ਬਾਰਡਰ ਦੇ ਨਾਲ ਜ਼ਮੀਨ ਲੱਗਦੀ ਆ, ਕੰਡਿਆਲੀ ਤਾਰ ਤੋਂ ਦੂਸਰੇ ਬੰਨੇ ਜ਼ਮੀਨ ਆ ਬਹੁਤ ਸਾਰੇ ਕਿਸਾਨਾਂ ਦੀ, ਉਹਦੇ ਬਾਰੇ ਕੁਝ ਕੀਤਾ ਜਾਏਗਾ?
ਦੇਖੋ, ਅੱਜ ਤੱਕ ਜਿਹੜੀ ਆ ਕਿ ਜਿਹੜੀ ਪਾਰ ਦੀ ਜਿਹੜੀ ਜ਼ਮੀਨ ਆ, ਮੇਰਾ ਸਾਰਾ ਸਾਰਾ ਮੇਰਾ ਆਪਣਾ ਵੀ ਇਲਾਕਾ ਡੇਰਾ ਬਾਬਾ ਨਾਨਕ ਪੁਰਾਣਾ, ਅੱਜ ਤੱਕ ਕਦੀ ਪੈਸੇ ਨਹੀਂ ਭੇਜੇ ਹੋਣੇ, ਉਹਨਾਂ ਨੂੰ ਕਈ ਸਾਲ ਹੋ ਗਏ। ਇਹ ਜਿਹੜੀਆਂ ਚੀਜ਼ਾਂ ਨੇ, ਮੈਂ ਤਾਂ ਹੀ ਕਿਹਾ ਕਿ ਇਹ ਸਟੇਜਾਂ ਤੇ ਖਲੋ ਕੇ ਉਹਨੂੰ ਮਸਲੇ ਕਰਾਂਗੇ। ਯਾਰ ਕਿ ਤੁਸੀਂ ਇਹ ਕਹਿੰਦੇ ਹੋ ਤਾਰ ਪਰਲੇ ਪਾਸੇ, ਕਿਉਂ ਨਹੀਂ ਗੁਰਦਾਸਪੁਰ ਤੇ ਪੂਰੇ ਪੰਜਾਬ ਨੂੰ ਇੰਡਸਟਰੀਅਲ ਇਹਨੂੰ ਕੀਤਾ ਜਾਏ ਬਾਰਡਰ ਨੂੰ, ਜੋ ਕੰਸੈਸ਼ਨ ਉੱਥੇ ਮਿਲਦੀ ਆ ਪਹਾੜਾਂ 'ਤੇ, ਉਹ ਸਾਨੂੰ ਕਿਉਂ ਨਹੀਂ ਮਿਲ ਸਕਦੇ? ਅਸੀਂ ਇੱਥੇ ਬੈਠੇ ਬਾਰਡਰ ਦੇ ਉੱਤੇ, ਉੱਜੜ ਗਏ ਪੈਂਹਠ 'ਚ ਉੱਜੜ ਗਏ, ਇਕਹੱਤਰ ਦੀ ਲੜਾਈ 'ਚ ਚੱਲ ਗਈ, ਹੜ੍ਹ ਆ ਗਏ। ਤੇ ਜੇ ਇਹ ਕਹਿਣ ਕਿ ਬਾਰਡਰ ਦੇ ਉੱਤੇ, ਤੇ ਬਾਰਡਰ ਦਾ ਅੱਜ ਓਨਾ ਹੀ ਖਤਰਾ ਬੰਬੇ ਨੂੰ ਤੇ ਓਨਾ ਹੀ ਡੇਰਾ ਬਾਬਾ ਨਾਨਕ ਨੂੰ। ਕਿਉਂ ਨਹੀਂ ਚੱਲਦਾ ਤੁਹਾਡਾ ਫਰੇਟ ਜਿਹੜਾ ਇੱਥੋਂ ਦੀ ਕੋਰੀਡੋਰ ਸਾਡਾ ਚੱਲਣਾ ਚਾਹੀਦਾ ਵਾਹਗੇ ਵਾਲਾ, ਹੁਸੈਨੀ ਵਾਲੇ ਵਾਲਾ? ਜੇ ਅਸੀਂ ਵਾਇਆ ਸਮੁੰਦਰ ਚਲੇ ਜਾਈਏ ਫੇਰ ਤੇ ਕੋਈ ਗੱਲ ਨਹੀਂ, ਤੇ ਜੇ ਸਿੱਧੇ ਟਰੱਕ ਚਲੇ ਜਾਣ ਤੇ ਪੰਜਾਬ ਖੁਸ਼ਹਾਲ ਹੋਏ, ਤੇ ਇਹਦੇ ਬਾਰੇ ਕੋਈ ਆਪੱਤੀ ਹੈ, ਇਹ ਕਰਾਂਗੇ।
ਸੋ ਦੇਖ ਸਕਦੇ ਹੋ ਕਿ ਸੁਖਜਿੰਦਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ ਨੇ ਜਿਹੜੇ ਆ ਬੜੇ ਬਾਖੂਬੀ ਆਪਣੇ ਜਿਹੜੇ ਆ ਉਹ ਗੱਲਬਾਤ ਰੱਖੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।